ਯੁਕਰੇਨ ਨੇ ਰੂਸ ਦੇ ਕਈ ਖੇਤਰਾਂ 'ਚ ਕੀਤੇ ਡਰੋਨ ਨਾਲ ਹਮਲੇ। ਮਾਸਕੋ ਏਜੰਸੀ। ਯੁਕਰੇਨ ਦੀ ਫੌਜ ਨੇ ਰਾਤੋਂ ਰਾਤ ਰੂਸ ਦੇ ਕਈ ਇਲਾਕਿਆਂ ਤੇ ਡਰੋਨ ਨਾਲ ਹਮਲਾ ਕੀਤਾ ਹੈ। ਰੂਸੀ ਅਧਿਕਾਰੀਆਂ ਨੇ ਇਹ ਗੱਲ ਦੀ ਜਾਣਕਾਰੀ ਦਿੱਤੀ ਹੈ। ਰੂਸ ਦੇ ਰੱਖਿਆ ਮੰਤਰਾਲੇ ਦਾ ਇਹ ਬਿਆਨ ਵਿੱਚ ਕਿਹਾ ਹੈ ਕਿ ਉਹਨਾਂ ਦੇ ਹਵਾਈ ਰੱਖਿਆ ਪ੍ਰਣਾਲੀਆਂ ਤੇ ਕਈ ਖੇਤਰਾਂ ਵਿੱਚ ਪਚੱਤਰ ਡਰੋਨਾਂ ਨੂੰ ਨਸ਼ਟ ਕਰ ਦਿੱਤਾ ਗਿਆ ਹੈ। ਇਹ ਡਰੋਨ ਬੇਲਗੋਰੋਡ, ਕ੍ਰਾਸਨੋਡਾਰ, ਕੁਰਸਕ, ਓਰੀਅਲ, ਰੋਸਟੋਵ, ਵੋਰੋਨੇਜ ਅਤੇ ਰਿਆਜ਼ਾਨ ਸਮੇਤ ਕਈ ਖੇਤਰਾਂ ਵਿੱਚ ਦਾਗੇ ਗਏ, ਜੋ ਕਿ ਯੁਕਰੇਨ ਦੀ ਸਰਹੱਦ ਦੇ ਨਾਲ ਲੱਗਦੇ ਖੇਤਰ ਸਨ। ਪੰਜਾਬ ਬਿਆਨ 'ਚ ਕਿਹਾ ਗਿਆ ਕਿ ਉਹਨਾਂ 'ਚੋਂ ਇੱਕ ਡਰੋਨ ਨੂੰ ਅਜ਼ੋਵ ਸਾਗਰ ਤੇ ਡੇਗਿਆ ਗਿਆ। ਮੰਤਰਾਲਾ ਮੁਤਾਬਕ ਰੂਸ ਦੇ ਰੋਸਟੋਵ ਖੇਤਰ 'ਚ ਛੱਤੀ ਡਰੋਨ ਤਬਾਹ ਕੀਤੇ ਗਏ ਤੇ ਰੋਸਟੋਵ ਦੇ ਗਵਰਨਰ ਵਸੀਲੀ ਗੋਲੂਬੇਵ ਨੇ ਆਨਲਾਈਨ ਜਾਰੀ ਕੀਤੇ ਗਏ ਇੱਕ ਬਿਆਨ ਵਿੱਚ ਕਿਹਾ ਕਿ ਯੁਕਰੇਨ ਨੇ ਪਚੱਤਰ ਡਰੋਨਾਂ ਨਾਲ ਇਸ ਖੇਤਰ ਤੇ ਹਮਲਾ ਕੀਤਾ। ਹਾਲਾਂਕਿ ਪਚਵੰਜਾ ਡਰੋਨ ਜਿਹੜੇ ਹੈਗੇ ਆ, ਉਹ ਆਪਾਂ ਸਪਸ਼ਟ ਨਹੀਂ ਕਹਿ ਸਕਦੇ ਹੈਗੇ, ਲੇਕਿਨ ਇਹਨਾਂ ਵਿੱਚੋਂ ਕਿੰਨੇ ਡਰੋਨਾਂ ਨੂੰ ਡੇਗਿਆ ਗਿਆ, ਇਨ ਕਿੰਨੇ ਆਪਣੇ ਨਿਸ਼ਾਨੇ ਤੇ ਪਹੁੰਚੇ। ਗਵਰਨਰ ਨੇ ਕਿਹਾ ਕਿ ਯੁਕਰੇਨ ਦੇ ਡਰੋਨ ਹਲਕੇ ਵਿੱਚ ਮੋਰੋਜ਼ੋਵਸਕ ਅਤੇ ਕਾਮੇਨਸਕੀ ਜ਼ਿਲ੍ਹਿਆਂ ਵਿੱਚ ਸਥਿਤ ਗੋਦਾਮਾਂ ਨੂੰ ਨੁਕਸਾਨ ਪਹੁੰਚਿਆ ਹੈ। ਯੁਕਰੇਨ ਦੇ ਜਨਰਲ ਸਟਾਫ ਨੇ ਸ਼ਨੀਵਾਰ ਨੂੰ ਫੇਸਬੁੱਕ ਤੇ ਇੱਕ ਪੋਸਟ ਤੇ ਕਿਹਾ ਕਿ ਯੁਕਰੇਨ ਦੀ ਫੌਜ ਨੇ ਇੱਕ ਹਵਾਈ ਅੱਡੇ ਤੇ ਹਮਲਾ ਕੀਤਾ ਹੈ ਅਤੇ ਕਈ ਖੇਤਰਾਂ ਵਿੱਚ ਜਿਹੜੇ ਗਏ ਡਿਪੂਆਂ ਨੂੰ ਵੀ ਤਬਾਹ ਕਰ ਦਿੱਤਾ ਹੈ। ਇਸ ਦੌਰਾਨ ਯੁਕਰੇਨ ਦੀ ਹਵਾਈ ਸੈਨਾ ਨੇ ਸ਼ਨੀਵਾਰ ਨੂੰ ਕਿਹਾ ਕਿ ਰੂਸ ਨੇ ਰਾਤੋਂ ਰਾਤ ਉਨੱਤੀ ਸ਼ਾਹਿਦ ਡਰੋਨ ਅਤੇ ਚਾਰ ਮਿਜ਼ਾਈਲਾਂ ਨਾਲ ਯੁਕਰੇਨ ਤੇ।